ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਕਾਂਡ ਬਹੁਤ ਵੱਡਾ ਵਾਪਰਿਆ, ਰੌਲਾ ਵੀ ਬਹੁਤ ਵੱਡਾ ਪੈ ਗਿਆ ਔਰ ਦਰਦਨਾਕ ਵੱਡਾ ਕਾਂਡ ਵਾਪਰਨ ਕਰਕੇ ਸਰਕਾਰ ਨੂੰ ਤਿੰਨ ਦਿਨਾਂ ਦੇ ਲਈ ਇੰਟਰਨੈਟ ਸੇਵਾ ਬੰਦ ਕਰਨੀ ਪੈ ਰਹੀ ਹੈ। ਪੂਰੀ ਜਾਣਕਾਰੀ ਤੁਹਾਨੂੰ ਇਸ ਕਾਂਡ ਦੀ, ਇਸ ਵਾਰਦਾਤ ਦੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਪੰਜਾਬ ਤੋਂ ਹੈ। ਪੰਜਾਬ ਦੇ ਵਿੱਚ ਇੱਕ ਥਾਣੇਦਾਰ ਨੂੰ, ਏਐਸਆਈ ਨੂੰ ਡੇਢ ਲੱਖ ਰੁਪਈਆ ਰਿਸ਼ਵਤ ਦੇਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤੇ ਅਗਲੀ ਵੱਡੀ ਖਬਰ ਹੈ, ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਇਕੱਤੀ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੇ ਤਬਾਦਲੇ ਕੀਤੇ ਨੇ। ਕਿਉਂ ਤਬਾਦਲੇ ਕੀਤੇ ਨੇ, ਕੀ ਹੈ ਮਾਮਲਾ, ਇਹਦੇ ਤੇ ਵੀ ਪੂਰੀ ਗੱਲ ਅੱਗੇ ਕਰਦੇ ਹਾਂ। ਤੇ ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਆ ਕਰੋ ਤਾਂ ਕਿ ਤੁਹਾਡਾ ਵਿਚਾਰ ਵੀ ਆਉਣਾ ਚਾਹੀਦਾ ਹੈ। ਇੱਕ ਛੋਟੀ ਜੀ ਬੇਨਤੀ, ਆਪਣੇ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਉਹ ਦਬਾ ਦਿਓ ਤਾਂ ਕਿ ਵੱਡੇ ਕੀਮਤੀ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਠੀਕ ਤੇ ਪਹਿਲਾਂ ਪਹੁੰਚਦੀ ਰਹੇ। ਦੋਸਤੋ, ਕਾਂਡ ਬਹੁਤ ਵੱਡਾ ਵਾਪਰਿਆ, ਕਾਂਡ ਦਰਦਨਾਕ ਹੈ, ਸਨਸਨੀਖੇਜ ਹੈ ਤੇ ਫਿਰ ਸਮਾਜ ਨੇ, ਲੋਕਾਂ ਨੇ ਰੌਲਾ ਵੀ ਵੱਡਾ ਪਾਇਆ, ਪਾਉਣਾ ਵੀ ਚਾਹੀਦਾ ਸੀ ਤੇ ਸਰਕਾਰ ਨੇ ਤਿੰਨ ਦਿਨਾਂ ਲਈ ਇੰਟਰਨੈਟ ਬੰਦ ਕੀਤਾ ਹੈ। ਮਾਮਲਾ ਸਾਡੇ ਪੰਜਾਬ ਦੇ ਹੀ ਹਿੱਸਾ ਰਹੇ ਹਰਿਆਣਾ ਦੇ ਵਿੱਚ ਵਾਪਰਿਆ। ਹਰਿਆਣਾ ਦੇ ਜ਼ਿਲ੍ਹੇ ਭਵਾਨੀ ਦੇ ਵਿੱਚ ਮਾਮਲਾ ਵਾਪਰਿਆ। ਇੱਕ ਸੋਹਣੀ ਸੁਨੱਖੀ ਟੀਚਰ ਕੁੜੀ, ਜਿਹੜੀ ਅਧਿਆਪਕ ਸੀ, ਜਿਹੜੀ ਪੜ੍ਹਾਉਣ ਜਾਂਦੀ ਸੀ, ਉਹ ਘਰੋਂ ਪੜ੍ਹਾਉਣ ਗਈ ਤੇ ਫਿਰ ਉਹ ਵਾਪਸ ਨਹੀਂ ਆਈ। ਤੇ ਜਦੋਂ ਉਹਦੇ ਘਰਦਿਆਂ ਨੇ ਭਾਲ ਸ਼ੁਰੂ ਕੀਤੀ ਤਾਂ ਲੱਭੀ ਨਹੀਂ। ਆਲੇ ਦੁਆਲੇ ਦੂਰ ਦੂਰ ਤੱਕ ਭਾਲ ਕੀਤੀ ਪਰ ਉਹ ਨਹੀਂ ਲੱਭੀ। ਫਿਰ ਉਹਨਾਂ ਨੇ ਜਦ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ ਤਾਂ ਪੁਲਿਸ ਨੇ ਜਦ ਫਿਰ ਪੁੱਛਣ ਸ਼ੁਰੂ ਕੀਤੀ ਤਾਂ ਉਸ ਅਧਿਆਪਕ ਟੀਚਰ ਸੋਹਣੀ ਸੁਨੱਖੀ ਕੁੜੀ ਦੀ ਲਾਸ਼ ਬੜੀ ਬੁਰੀ ਹਾਲਤ ਦੇ ਵਿੱਚ ਖੇਤਾਂ ਦੇ ਵਿੱਚੋਂ ਮਿਲੀ। ਫਿਰ ਇਸ ਮਾਮਲੇ ਦੇ ਉੱਪਰ ਹਰਿਆਣਾ ਦੇ ਵਿੱਚ ਵੱਡਾ ਰੌਲਾ ਪਿਆ। ਹਰਿਆਣਾ ਸਰਕਾਰ ਨੇ ਦੋ ਜ਼ਿਲ੍ਹੇ ਹਰਿਆਣਾ ਦੇ, ਭਵਾਨੀ ਤੇ ਚਰਖੀ ਦਾਦਰੀ, ਦੋਨਾਂ ਦੇ ਵਿੱਚ ਇੰਟਰਨੈਟ ਬੰਦ ਕੀਤਾ। ਇੰਟਰਨੈਟ ਬੰਦ ਸਰਕਾਰ ਕਹਿੰਦੀ ਹੈ ਵੀ ਰੌਲਾ ਜ਼ਿਆਦਾ ਪੈ ਰਿਹਾ ਇਸ ਕਰਕੇ ਕੀਤਾ, ਪਰ ਲੋਕ ਕਹਿੰਦੇ ਨੇ ਕਿ ਜੇ ਆਹ ਹਾਲਤ ਹੈ ਤੇ ਸਾਡੀਆਂ ਧੀਆਂ ਭੈਣਾਂ ਫਿਰ ਸੁਰੱਖਿਅਤ ਕਿਵੇਂ ਹੋ ਸਕਦੀਆਂ ਨੇ? ਹਰ ਇੱਕ ਪਰਿਵਾਰ ਦੀ ਧੀ ਕੋਈ ਪੜ੍ਹਨ ਜਾਂਦੀ ਹੈ, ਕੋਈ ਪੜ੍ਹਾਉਣ ਜਾਂਦੀ ਹੈ, ਕੋਈ ਨੌਕਰੀ ਤੇ ਜਾਂਦੀ ਹੈ, ਕੋਈ ਕੰਮਕਾਰ ਜਾਂਦੀ ਹੈ, ਸਾਰੇ ਪਰਿਵਾਰਾਂ ਦੀਆਂ ਧੀਆਂ ਭੈਣਾਂ ਕੁੜੀਆਂ ਜਾਂਦੀਆਂ ਨੇ। ਪਰ ਜੇ ਸਮਾਜ 'ਚ ਐਂ ਹੋਣ ਲੱਗ ਪਿਆ ਬਈ ਕੁੜੀ ਨੂੰ ਚੱਕਿਆ ਗਿਆ ਤੇ ਫਿਰ ਉਸ ਨੂੰ ਬੁਰੀ ਹਾਲਤ ਉਹਦੇ ਨਾਲ ਕੀਤੀ ਗਈ ਤੇ ਫਿਰ ਉਹਨੂੰ ਮਾਰ ਕੇ ਖੇਤਾਂ 'ਚ ਸੁੱਟਿਆ ਗਿਆ, ਤਾਂ ਫਿਰ ਇੱਥੇ ਧੀ ਭੈਣ ਕਿਹਦੀ ਸੁਰੱਖਿਅਤ ਹੈ? ਰੋਜ਼ਾਨਾ ਹੀ ਇਹੋ ਜਿਹੇ ਕਾਂਡ ਇੱਥੇ ਵਾਪਰਦੇ ਨੇ। ਤੇ ਹੁਣ ਜਦੋਂ ਰੌਲਾ ਵੱਡਾ ਪੈ ਗਿਆ ਤਾਂ ਫਿਰ ਹਰਿਆਣਾ ਦੀ ਸਰਕਾਰ ਨੇ ਜਾਂਚ CBI ਨੂੰ ਸੌਂਪ ਦਿੱਤੀ ਹੈ। ਸਮਾਜ ਨੇ, ਲੋਕਾਂ ਨੇ ਉੱਥੇ ਇਹ ਐਲਾਨ ਕੀਤਾ ਸੀ ਕਿ ਜਿੰਨਾ ਦੇਰ ਤੱਕ ਇਸ ਦਰਦਨਾਕ ਭੈੜੇ ਕਾਂਡ ਦੀ ਸੱਚਾਈ ਪੁਲਿਸ ਪਤਾ ਨਹੀਂ ਲਾਉਂਦੀ, ਕਾਰਵਾਈ ਨਹੀਂ ਹੁੰਦੀ, ਧੀ ਦਾ ਅੰਤਮ ਸੰਸਕਾਰ ਨਹੀਂ ਕੀਤਾ ਜਾਏਗਾ। ਪਰ ਹੁਣ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਇਹ ਐਲਾਨ ਕੀਤਾ ਕਿ ਇਸ ਘਟਨਾ ਦੀ ਜਾਂਚ C B I ਕਰੇਗੀ। C B I ਨੇ ਹੁਣ ਜਾਂਚ ਸ਼ੁਰੂ ਕਰਨੀ ਹੈ। ਕੀ ਉਹਦੇ ਕਾਰਨ ਲੱਭਦੇ ਨੇ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਪੰਜਾਬ ਦੇ ਵਿੱਚ ਵੀ ਇਦਾਂ ਦਾ ਹੀ ਇੱਕ ਕਾਂਡ ਵਾਪਰਿਆ। ਉੱਪਲ ਫਾਰਮ ਟਰੈਕਟਰ ਵਾਲੀ ਕੁੜੀ ਵਾਲਾ ਮਾਮਲਾ ਬਹੁਤ ਛਾਇਆ ਹੋਇਆ। ਦੇਖੋ, ਉਹਦੇ ਵਿੱਚ ਇੱਕ ਧੀ ਦੀ ਵੀਡੀਓ ਵਾਇਰਲ ਕੀਤੀ ਗਈ ਆ, ਜਿਹੜੀ ਕਿ ਬੜੀ ਅਸ਼ਲੀਲ ਵੀਡੀਓ ਬਣਾ ਕੇ ਕੀਤੀ ਗਈ ਆ। ਉਹ ਕੁੜੀ ਦਾ ਮੰਗੇਤਰ ਸੀ ਜਾਂ ਨਹੀਂ ਸੀ, ਪਰ ਵੀਡੀਓ ਬਣਾ ਕੇ ਇਦਾਂ ਕਿਸੇ ਦੀ ਕੁੜੀ ਦੀ ਇਦਾਂ ਸਮਾਜ 'ਚ ਭੇਜਣੀ, ਇਹ ਸਿਰੇ ਦੀ ਘਟੀਆ ਤੇ ਗੰਦੀ ਸੋਚ ਹੈ। ਹੁਣ ਉਹਦੇ ਉੱਪਰ ਪੁਲਿਸ ਕਹਿੰਦੀ ਹੈ ਵੀ ਅਸੀਂ ਐਕਸ਼ਨ ਲੈ ਲਿਆ, ਪੁਲਿਸ ਕਹਿੰਦੀ ਹੈ ਕਿ ਅਸੀਂ ਪਰਚਾ ਦਰਜ ਕਰ ਲਿਆ ਔਰ ਦੋ ਮੁੰਡੇ ਜਿਹੜੇ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ। ਪਰ ਮੁੰਡੇ ਵਾਲੇ ਕਹਿ ਰਹੇ ਨੇ ਕਿ ਇਹ ਸਾਰੀ ਝੂਠੀ ਕਹਾਣੀ ਹੈ ਜੀ, ਇਸ ਤਰ੍ਹਾਂ ਕੁਝ ਨਹੀਂ ਹੈ, ਕੁੜੀ ਨੇ ਆਪੇ ਹੀ ਕੁੜੀ ਦੇ ਫੋਨ ਤੋਂ ਵੀਡੀਓ ਵਾਇਰਲ ਹੋਈਆਂ ਨੇ, ਅਸੀਂ ਨਹੀਂ ਕੀਤੀਆਂ। ਹੁਣ ਮੈਂ ਤੁਹਾਡੇ ਤੋਂ ਪੁੱਛਦਾ, ਕੀ ਇੰਜ ਹੋ ਸਕਦਾ ਹੈ ਕੋਈ ਕੁੜੀ ਪੰਜਾਬ ਦੇ ਵਿੱਚ ਆਪਦੀਆਂ ਗਲਤ ਵੀਡੀਓ ਆਪੇ ਬਣਾ ਕੇ ਆਪੇ ਵਾਇਰਲ ਕਰ ਸਕਦੀ ਹੈ? ਮੇਰੀ ਸਮਝ ਤਾਂ ਨਹੀਂ ਇਹ ਗੱਲ ਮੰਨਦੀ, ਤੁਹਾਡੀ ਮੰਨਦੀ ਹੈ ਤਾਂ ਤੁਸੀਂ ਜ਼ਰੂਰ ਦੱਸ ਦਿਓ। ਮੈਨੂੰ ਤਾਂ ਲੱਗਦਾ ਇੰਜ ਨਹੀਂ ਹੋ ਸਕਦਾ। ਸੋ ਉਧਰ ਮੁੰਡੇ ਦਾ ਪਿਤਾ ਇਹ ਗੱਲ ਕਹਿ ਰਿਹਾ ਕਿ ਕੁੜੀ ਦੇ ਫੋਨ ਤੋਂ ਹੀ ਵਾਇਰਲ ਹੋਈਆਂ ਵੀਡੀਓ, ਅਸੀਂ ਨਹੀਂ ਕੀਤੀਆਂ। ਤੁਹਾਨੂੰ ਕੀ ਲੱਗਦਾ ਹੈ? ਹੁਣ ਅੱਜ ਫਿਰ ਇਹਦੇ ਉੱਪਰ ਪ੍ਰੈਸ ਕਾਨਫਰੰਸ ਹੁਣੇ-ਹੁਣੇ ਰੱਖੀ ਹੈ ਜਿਹੜੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਮੈਨ ਰਾਜ ਲਾਲੀ ਗਿੱਲ, ਉਹਨਾਂ ਨੇ ਉਹਦੇ ਬਾਰੇ ਵੱਡੇ ਖੁਲਾਸੇ ਕਰ ਰਹੇ ਨੇ। ਹੁਣ ਅਗਲੀ ਖਬਰ ਜਿਹੜੀ ਪੰਜਾਬ ਤੋਂ ਹੈ, ਉਹ ਇਹ ਹੈ ਕਿ ਡੇਢ ਲੱਖ ਰੁਪਈਆ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਇੱਕ ਥਾਣੇਦਾਰ ਨੂੰ, ਇੱਕ ਏਐਸਆਈ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਥਾਣੇਦਾਰ ਪੰਜਾਬ ਦੇ ਮੋਹਾਲੀ ਦੇ ਥਾਣਾ ਸੁਹਾਣਾ ਦੇ ਵਿੱਚ ਤੈਨਾਤ ਸੀਗਾ। ਉਹਦਾ ਨਾਮ ਓਮ ਪ੍ਰਕਾਸ਼ ਦੱਸਿਆ ਜਾ ਰਿਹਾ। ਮਾਮਲਾ ਕੀ ਹੈ? ਵਿਜੀਲੈਂਸ ਨੇ ਜਦੋਂ ਗ੍ਰਿਫਤਾਰ ਕੀਤਾ ਤਾਂ ਮੀਡੀਆ 'ਚ ਇਹ ਆ ਰਿਹਾ ਕਿ ਉਸ ਥਾਣੇਦਾਰ ਨੇ ਢਾਈ ਲੱਖ ਰੁਪਈਆ ਰਿਸ਼ਵਤ ਮੁਕਾਈ ਸੀ, ਜਿਹਦੇ ਵਿੱਚੋਂ ਡੇਢ ਲੱਖ ਰੁਪਈਆ ਰਿਸ਼ਵਤ ਲੈ ਲਈ ਗਈ ਸੀ, ਲੱਖ ਰੁਪਈਆ ਅਜੇ ਲੈਣੀ ਸੀ। ਮਾਮਲਾ ਦੱਸਿਆ ਜਾ ਰਿਹਾ ਕਿ ਕੋਈ ਵਿਅਕਤੀ ਹੈ ਜਿਹਦਾ ਨਾਮ ਗੁਰਜੀਤ ਸਿੰਘ ਦੱਸਿਆ ਜਾ ਰਿਹਾ, ਉਹਦੇ ਉੱਪਰ ਤੇ ਉਹਦੀ ਪਤਨੀ ਦੇ ਉੱਪਰ ਕੋਈ ਕੇਸ ਪਿਆ ਸੀ ਤੇ ਉਹਨਾਂ ਦਾ ਕੇਸ ਰੱਦ ਕਰਨ ਲਈ, ਕੇਸ ਰਫਾ ਦਫਾ ਕਰਨ ਦੇ ਲਈ ਸੌਦਾ ਤੈਅ ਹੋਇਆ ਸੀ ਢਾਈ ਲੱਖ ਰੁਪਏ ਦੇ ਵਿੱਚ ਤੇ ਫਿਰ ਡੇਢ ਲੱਖ ਰੁਪਈਆ ਲੈ ਲਿਆ ਗਿਆ। ਮਾਮਲਾ ਦੱਸਿਆ ਜਾ ਰਿਹਾ ਕਿ ਸਾਲ ਕੁ ਪੁਰਾਣਾ, ਉਦੋਂ ਤੋਂ ਉਹ ਜਿਹੜੇ ਵਿਅਕਤੀ ਨੇ ਜਿਨ੍ਹਾਂ ਤੋਂ ਰਿਸ਼ਵਤ ਲਈ ਗਈ, ਉਹ ਸ਼ਿਕਾਇਤਾਂ ਕਰ ਰਹੇ ਨੇ। ਵਾਰ-ਵਾਰ ਸ਼ਿਕਾਇਤਾਂ ਕੀਤੀਆਂ, ਕੋਈ ਕਾਰਵਾਈ ਨਹੀਂ ਸੀ ਹੋ ਰਹੀ। ਫਿਰ ਸ਼ਿਕਾਇਤਾਂ ਮੁੱਖ ਮੰਤਰੀ ਤੱਕ ਪਹੁੰਚੀਆਂ ਤਾਂ ਫਿਰ ਹੁਣ ਵਿਜੀਲੈਂਸ ਨੇ ਇਹ ਕਾਰਵਾਈ ਕੀਤੀ ਹੈ।
ਐਸ ਜਿਹੜਾ ਉਹ ਥਾਣੇਦਾਰ ਏਐਸਆਈ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਮਾਮਲੇ ਇੱਥੇ ਦੋ ਨੇ। ਪਹਿਲਾ, ਕੀ ਪੰਜਾਬ 'ਚ ਭ੍ਰਿਸ਼ਟਾਚਾਰ ਰੁਕ ਗਿਆ? ਤੁਸੀਂ ਆਪਣਾ ਕਮੈਂਟ ਲਿਖਿਓ। ਜਿੱਥੇ ਬੇਖੌਫ ਹੋ ਕੇ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਰਿਸ਼ਵਤ ਲਈ ਜਾ ਰਹੀ ਹੋਵੇ, ਕਿ ਉੱਥੇ ਭ੍ਰਿਸ਼ਟਾਚਾਰ ਰੁਕਿਆ ਮੰਨਿਆ ਜਾ ਸਕਦਾ ਹੈ? ਕੱਲ ਖਬਰ ਆਈ ਬਰਨਾਲਾ ਤੋਂ, ਉੱਥੇ ਇੱਕ ਏਐਸਆਈ, ਇੱਕ ਥਾਣੇਦਾਰ ਨੂੰ ਅੱਠ ਹਜ਼ਾਰ ਰੁਪਈਆ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਗਿਆ। ਕੀ ਸਾਰੇ ਰਿਸ਼ਵਤ ਵਾਲੇ ਮਾਮਲਿਆਂ 'ਚ ਸ਼ਿਕਾਇਤਾਂ ਹੋ ਰਹੀਆਂ ਨੇ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਕਾਰਵਾਈਆਂ ਹੋ ਰਹੀਆਂ? ਬਿਲਕੁਲ ਨਹੀਂ। ਤੁਹਾਨੂੰ ਵੀ ਪਤਾ ਹੀ ਹੈ, ਜੇ ਹਜ਼ਾਰਾਂ ਮਾਮਲਿਆਂ 'ਚ ਰਿਸ਼ਵਤ ਲਈ ਜਾਂਦੀ ਹੈ, ਬਹੁਤੇ ਲੋਕ ਸ਼ਿਕਾਇਤ ਹੀ ਨਹੀਂ ਕਰਦੇ। ਪੰਜਾਬ 'ਚ ਇੰਨੀ ਚੇਤਨਾ ਨਹੀਂ ਹੈ। ਤੇ ਜੇ ਕੋਈ ਸ਼ਿਕਾਇਤਾਂ ਹੁੰਦੀਆਂ ਨੇ, ਉਹਨਾਂ 'ਚੋਂ ਕਾਰਵਾਈ ਗਾਂਹ ਇੱਕ ਅੱਧੀ ਤੇ ਹੁੰਦੀ ਹੈ। ਪਹਿਲੀ ਗੱਲ, ਹਜ਼ਾਰਾਂ ਮਾਮਲੇ ਨੇ ਜਿੱਥੇ ਰੋਜ਼ਾਨਾ ਰਿਸ਼ਵਤ ਲਈ ਜਾਂਦੀ ਹੈ, ਲੋਕ ਸ਼ਿਕਾਇਤ ਨਹੀਂ ਕਰਦੇ। ਜਿਹੜੇ ਮਾਮਲਿਆਂ 'ਚ ਸ਼ਿਕਾਇਤ ਹੁੰਦੀ ਹੈ, ਜੇ ਸੌ ਸ਼ਿਕਾਇਤ ਹੋਈ, ਇੱਕ ਦੋ ਮਾਮਲਿਆਂ ਤੇ ਕਾਰਵਾਈ ਹੁੰਦੀ ਹੈ। ਤਾਂ ਇਸ ਕਰਕੇ ਜੇ ਸਾਰੇ ਮਾਮਲਿਆਂ ਦੀਆਂ ਸ਼ਿਕਾਇਤਾਂ ਹੋਣ ਤੇ ਸਾਰਿਆਂ ਤੇ ਕਾਰਵਾਈ ਹੋਵੇ, ਤਾਂ ਰੋਜ਼ਾਨਾ ਹਜ਼ਾਰਾਂ ਵਿਅਕਤੀ ਰਿਸ਼ਵਤ ਦੇ ਮਾਮਲੇ 'ਚ, ਭ੍ਰਿਸ਼ਟਾਚਾਰ ਦੇ ਮਾਮਲੇ 'ਚ ਫੜੇ ਜਾਣਗੇ। ਇਹ ਆ ਭ੍ਰਿਸ਼ਟਾਚਾਰ ਰੁਕਣ ਦਾ ਅਸਲੀ ਸੱਚ। ਦੂਜਾ, ਯੁੱਧ ਨਸ਼ਿਆਂ ਵਿਰੁੱਧ ਚਲਾ ਰਿਹਾ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਕਹਿੰਦੀ ਹੈ ਵੀ ਨਸ਼ਿਆਂ ਨੂੰ ਬਹੁਤ ਵੱਡੀ ਠੱਲ ਪੈ ਗਈ ਹੈ, ਪਰ ਕੀ ਠੱਲ ਪੈ ਗਈ ਹੈ? ਪਿੰਡਾਂ ਜਦੋਂ ਆਮ ਲੋਕਾਂ ਨੂੰ ਅਸੀਂ ਪੁੱਛਦੇ ਹਾਂ ਜਾਂ ਅਸੀਂ ਆਪ ਜਿੱਥੇ ਵਿਚਰਦੇ ਹਾਂ, ਅਸੀਂ ਵੇਖਦੇ ਹਾਂ ਵੀ ਜਿਹੜੇ ਨਸ਼ਾ ਕਰਦੇ ਸੀ ਚਿੱਟੇ ਚੁੱਟੇ ਦਾ, ਉਹ ਮਿਲ ਰਿਹਾ ਉਹਨਾਂ ਨੂੰ, ਉੱਦਾਂ ਹੀ ਮਿਲ ਰਿਹਾ, ਉਹ ਲਾਉਂਦੇ ਵੀ ਨੇ, ਓਵਰਡੋਜ਼ ਤੱਕ ਮਿਲ ਰਹੀ ਹੈ। ਮਤਲਬ ਜੇ ਉਹਨਾਂ ਨੂੰ ਇੰਨਾ ਚਾਹੀਦਾ ਤਾਂ ਇੰਨਾ ਮਿਲ ਰਿਹਾ, ਫਿਰ ਉਹ ਕਿੱਥੋਂ ਮਿਲ ਰਿਹਾ? ਇਹ ਵੱਡਾ ਸਵਾਲ ਹੈ। ਜੇਕਰ ਪੰਜਾਬ ਸਰਕਾਰ ਨੂੰ ਲੱਗਦਾ ਵੀ ਬਹੁਤ ਵੱਡੀ ਠੱਲ ਪੈ ਗਈ ਹੈ, ਮੈਨੂੰ ਲੱਗਦਾ ਮੰਤਰੀ ਜਾਂ ਐਮਐਲਏ ਬਣ ਕੇ ਲੋਕਾਂ 'ਚ ਪੁੱਛਣ ਨਾ ਜਾਣ, ਭੇਸ ਬਦਲ ਕੇ ਆਮ ਬੰਦਾ ਜਿਹਾ ਬਣ ਕੇ ਉਹ ਜਾਣ ਪਿੰਡਾਂ 'ਚ, ਸੱਥਾਂ 'ਚ, ਮੁਹੱਲਿਆਂ 'ਚ। ਉੱਥੇ ਫਿਰ ਜਾ ਮੁੱਖ ਮੰਤਰੀ ਚਲੇ ਜਾਣ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਂ ਕਲਾਕਾਰ ਰਹੇ ਨੇ, ਐਕਟਰ ਰਹੇ ਨੇ, ਉਹਨਾਂ ਨੂੰ ਤਾਂ ਭੇਸ ਬਦਲਣਾ ਸਾਰਾ ਕੁਝ ਆਉਂਦਾ। ਜਾਣ ਬਦਲ ਕੇ ਦੇਸੀ ਜੇ ਬਣ ਕੇ ਲੋਕਾਂ ਨੂੰ ਪੁੱਛਣ ਵੀ ਕਿਵੇਂ ਯਾਰ ਨਸ਼ਾ, ਕਹਿੰਦੇ ਬਿਲਕੁਲ ਰੁਕ ਗਿਆ, ਰੁਕ ਗਿਆ। ਫਿਰ ਲੋਕ ਦੱਸਣਗੇ ਸੱਚਾਈਆਂ, ਫਿਰ ਲੋਕ ਦੱਸਣਗੇ ਵੀ ਕਿਵੇਂ ਇੱਥੇ ਜਿਹੜੇ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਵੀ ਮਿਲ ਰਿਹਾ, ਵੇਚ ਵੀ ਰਹੇ ਨੇ, ਸਾਰਾ ਕੁਝ ਹੋ ਰਿਹਾ। ਤਾਂ ਫਿਰ ਪੁਲਿਸ ਵੱਡੀਆਂ ਕਾਰਵਾਈਆਂ ਕਿੱਥੇ ਕਰ ਰਹੀ ਹੈ? ਇਹ ਸਵਾਲ ਸੋਚਣ ਲਈ ਮਜਬੂਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੋ ਜਾਣਗੇ। ਅਸਲ ਦੇ ਵਿੱਚ ਇਹ ਤਾਣਾ ਬਾਣਾ ਇੰਨਾ ਉਲਝਿਆ, ਇਸ ਤਾਣੇ ਬਾਣੇ ਦੇ ਉੱਪਰ ਕਾਬੂ ਕਰਨਾ ਬਹੁਤ ਜ਼ਿਆਦਾ ਵੱਡਾ ਕੰਮ ਹੈ, ਜਿਹੜਾ ਅਜੇ ਵੱਡੇ ਹੱਥੀਂ ਲਿਆ ਨਹੀਂ ਗਿਆ। ਕੁਝ ਫਰਕ ਪਿਆ ਹੋਣਾ, ਜ਼ਰੂਰ ਪਿਆ ਹੋਣਾ, ਪਰ ਲੋਕ ਜਿਹੜੇ ਕਹਿੰਦੇ ਨੇ ਉਹ ਤੁਹਾਡੇ ਸਾਹਮਣੇ ਮੈਂ ਗੱਲ ਰੱਖੀ ਆ। ਤੁਸੀਂ ਆਪੋ ਆਪਣੇ ਇਲਾਕਿਆਂ ਦਾ ਹਾਲ ਕਮੈਂਟਾਂ 'ਚ ਲਿਖ ਸਕਦੇ ਹੋ ਕਿ ਰਿਸ਼ਵਤਖੋਰੀ ਰੁਕ ਗਈ ਹੈ, ਕਿ ਨਸ਼ਾ ਰੁਕ ਗਿਆ, ਕਿੰਨੀ ਕੁ ਠੱਲ ਪਈ ਹੈ, ਤੁਸੀਂ ਲਿਖ ਦਿਓ। ਹੁਣ ਅਗਲੀ ਖਬਰ ਜਿਹੜੀ ਹੈ ਕਿ ਪੰਜਾਬ ਦੇ ਇਕੱਤੀ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੇ ਤਬਾਦਲੇ ਕੀਤੇ ਗਏ ਨੇ, ਬਦਲੀਆਂ ਕੀਤੀਆਂ ਗਈਆਂ ਨੇ ਔਰ ਇਹਨਾਂ ਦੇ ਵਿੱਚ ਤੇਈ ਆਈਏਐਸ ਅਫਸਰ ਨੇ, ਡੀਸੀ ਰੈਂਕ ਦੇ ਅਧਿਕਾਰੀ, ਤੇ ਬਾਕੀ ਅੱਠ ਪੀਸੀਐਸ ਅਫਸਰ ਨੇ, ਸਾਰੇ ਕਲਾਸ ਵਨ ਅਫਸਰ ਨੇ, ਬਦਲੇ ਗਏ ਨੇ। ਬਦਲੀਆਂ ਕਿਉਂ ਕੀਤੀਆਂ ਜਾਂਦੀਆਂ? ਸਰਕਾਰਾਂ ਕਹਿੰਦੀਆਂ ਨੇ ਕਿ ਲੰਬਾ ਟਾਈਮ ਇੱਕੋ ਪੋਸਟ ਤੇ ਬੈਠੇ ਰਹਿਣ ਕਰਕੇ ਫਿਰ ਭ੍ਰਿਸ਼ਟਾਚਾਰ ਵੱਧ ਜਾਂਦਾ ਹੈ ਔਰ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਤੇ ਭ੍ਰਿਸ਼ਟਾਚਾਰ ਰੋਕਣਾ ਚਾਹੁੰਦੀ ਹੈ, ਇਸ ਕਰਕੇ ਇਹ ਤਬਾਦਲੇ, ਇਹ ਬਦਲੀਆਂ ਕੀਤੀਆਂ ਜਾਂਦੀਆਂ। ਹੁਣ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਸਰਕਾਰ ਨੇ ਤਾਂ ਬਦਲੀਆਂ ਦਿੱਤੀਆਂ ਕਰ, ਪਰ ਕੀ ਭ੍ਰਿਸ਼ਟਾਚਾਰ ਤੇ ਨਸ਼ਾ ਦੋਵੇਂ ਚੀਜ਼ਾਂ ਰੁਕ ਰਹੀਆਂ? ਇੱਥੇ ਵੀ ਪਹਿਲਾਂ ਗੱਲ ਆਪਾਂ ਕੀਤੀ ਹੈ, ਫਿਰ ਪੁੱਛ ਲਈਏ ਤੁਹਾਡੇ ਤੋਂ। ਬਦਲੀਆਂ ਪੰਜਾਬ ਸਰਕਾਰ ਨੇ ਬਹੁਤ ਕੀਤੀਆਂ ਪਿਛਲੇ ਦਿਨਾਂ 'ਚ, ਪਰ ਉਹਦੇ ਨਾਲ ਕਿੰਨਾ ਕੁ ਫਰਕ ਪੈ ਰਿਹਾ? ਤੁਸੀਂ ਆਪਣਾ ਵਿਚਾਰ ਲਿਖਿਓ। ਹਰਿਆਣਾ ਦੇ ਵਿੱਚ ਵੀ ਬਦਲੀਆਂ ਬਹੁਤ ਹੋਈਆਂ ਪਿਛਲੇ ਟਾਈਮ 'ਚ, ਦੋਨਾਂ ਸਟੇਟਾਂ 'ਚ ਮਤਲਬ ਜਿਵੇਂ ਮੁਕਾਬਲਾ ਹੁੰਦਾ ਬਦਲੀਆਂ ਕਰਨ ਦਾ, ਇਦਾਂ ਹੋਈਆਂ। ਇਹ ਗੱਲ ਸੱਚੀ ਹੈ ਵੀ ਜਦੋਂ ਇੱਕ ਬੰਦਾ ਲੰਬਾ ਟਾਈਮ ਇੱਕੋ ਸੀਟ ਤੇ ਬੈਠਾ ਰਵੇ ਤਾਂ ਉਹਦੀਆਂ ਗੜਬੜਾਂ ਵੱਧ ਜਾਂਦੀਆਂ, ਉਹ ਉੱਥੇ ਭੇਤੀ ਹੋ ਜਾਂਦਾ, ਲਿੰਕ ਬਣਾ ਲੈਂਦਾ ਥੱਲੇ ਤੱਕ, ਬਦਲੀ ਹੋ ਜੇ ਤਾਂ ਥੋੜਾ ਟਾਈਮ ਔਖਾ ਹੋ ਜਾਂਦਾ। ਪਰ ਭ੍ਰਿਸ਼ਟਾਚਾਰ ਦੇ ਉੱਪਰ ਮੁੱਖ ਲਗਾਮ ਉਦੋਂ ਲੱਗਣੀ ਹੈ ਜਦੋਂ ਸਰਕਾਰਾਂ ਉੱਤੋਂ ਸਹੀ ਤਰੀਕੇ ਨਾਲ ਬਣੀਆਂ ਤੇ ਸਹੀ ਤਰੀਕੇ ਨਾਲ ਚੱਲੀਆਂ। ਟੈਂਕੀ ਤੋਂ ਪਾਣੀ ਟੂਟੀ ਵੱਲ ਆਉਂਦਾ ਨਾ, ਤੇ ਟੂਟੀਆਂ ਪਾਣੀ ਗੰਦਾ ਕੱਢਣ ਤੇ ਨੁਕਸ ਟੈਂਕੀ 'ਚ ਹੁੰਦਾ, ਪਾਣੀ 'ਚ ਹੁੰਦਾ। ਹੁਣ ਜਦੋਂ ਅਫਸਰ ਇਹ ਸੁਣਦੇ ਨੇ ਵੀ ਸਰਕਾਰ ਚਲਾਉਣ ਵਾਲੀ ਪਾਰਟੀ ਦੇ ਇੰਚਾਰਜ ਪੰਜਾਬ ਦੇ ਕਹਿ ਰਹੇ ਨੇ ਕਿ ਅਸੀਂ ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ, ਝਗੜੇ ਸਭ ਕੁਝ ਕਰਨਾ ਜਿੱਤਣ ਲਈ, ਤਾਂ ਫਿਰ ਉਹ ਵੀ ਸੋਚਦੇ ਨੇ ਵੀ ਸਭ ਕੁਝ ਕਰ ਲਓ ਥੋੜੀ ਬਹੁਤ ਕਮਾਈ ਕਰਨ ਲਈ। ਤਾਂ ਇਸ ਤਰ੍ਹਾਂ ਕਰਕੇ ਇਹ ਭ੍ਰਿਸ਼ਟਾਚਾਰ ਰੋਕ ਨਹੀਂ ਰਿਹਾ, ਚੱਲ ਰਿਹਾ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।